ਵੱਡੀ ਬਖਸ਼ਿਸ਼ ਹੋਈ, ਇਹਨੂੰ ਚਾਨਣ ਹੋ ਗਿਆ। ਕਹਿੰਦਾ ਮਹਾਰਾਜ ਬਖਸ਼ ਲਓ ਤੇ ਆਪਣਾ ਬੰਦਾ ਬਣਾ ਲਓ। ਮਹਾਰਾਜ ਕਹਿੰਦੇ ਮੇਰਾ ਬੰਦਾ ਬਣਨਾ? ਉਹ ਬੰਦਿਆ, ਜੇ ਤੂੰ ਬੰਦਾ ਬਣਨਾ ਮੇਰਾ, ਫਿਰ ਸਾਰਾ ਕੁਝ
ਮੇਰਾ ਛੱਡਣਾ ਪੈਣਾ,
ਉਹ ਮਾਲਕ ਦੀ ਰਜ਼ਾ 'ਚ ਰਹਿ ਕੇ ਹਰਦਮ ਭਾਣਾ
ਮੰਨਣਾ ਪੈਣਾ।
ਜੇ ਤਿਆਰ ਆ ਨਾ, ਫਿਰ ਬੰਦਾ ਨਹੀਂ, ਬੰਦਾ ਸਿੰਘ ਉਹ ਲਕਬ ਦਿਆਂਗੇ ਕੁਰਬਾਨੀ ਦਾ ਜੋ ਅੱਜ ਤੱਕ ਕਿਸੇ ਵਿਰਲੇ ਦੇ ਹੱਥ ਆਇਆ।
ਸਿੰਘ ਬਣਾਵਾਂਗੇ।
ਇੱਥੇ ਠੀਕ ਹੈ, ਇੱਥੋਂ ਚੇਂਜ। ਮਹਾਰਾਜ ਕਹਿੰਦੇ ਉਹ ਲਕਬ ਦਿਆਂਗੇ ਕੁਰਬਾਨੀ ਦਾ ਜਿਹੜਾ ਅੱਜ ਤੱਕ ਕਿਸੇ ਵਿਰਲੇ ਦੇ ਹੱਥ ਆਇਆ। ਹੁਣ ਮਹਾਰਾਜ ਨੇ ਦਸਤੇ ਮੁਬਾਰਕ ਨਾਲ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਪੰਜ ਅੰਮ੍ਰਿਤ ਦੇ ਘੁੱਟ ਅੰਦਰ ਗਏ, ਪੰਜ ਅੰਮ੍ਰਿਤ ਦੇ ਛੱਟੇ ਨੇਤਰਾਂ ਵਿੱਚ ਤੇ ਪੰਜ ਹੀ ਸੀਸ ਦੇ ਵਿੱਚ। ਅੰਮ੍ਰਿਤ ਛਕਿਆ, ਨਗੁਰੇ ਪੁਣੇ ਦੀ ਜੂਠ ਲਾਈ। ਕੁਝ ਇਤਿਹਾਸ ਇਤਿਹਾਸਕਾਰਾਂ ਗੁਰਬਖਸ਼ ਸਿੰਘ ਵੀ ਕਿਹਾ ਹੈ, ਪਰ ਜੋ ਇਹਦੇ ਨਾਮ ਦੀ ਪ੍ਰਸਿੱਧੀ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੋਂ।